ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਆਸ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਰੋੜੇਵਾਲ ਸਾਹਿਬ, ਕਿਉਂਕਿ ਦਸਮੀਂ ਦਾ ਦਿਹਾੜਾ ਆਪਾਂ ਹਰ ਮਹੀਨੇ ਦਸਮੀਂ ਦੇ ਦਿਹਾੜੇ ਤੇ ਉੱਥੇ ਮੱਥਾ ਟੇਕਣ ਦੇ ਲਈ ਜਾਂਦੇ ਹਾਂ। ਤੇ ਆਪਾਂ ਹੁਣ ਉੱਥੇ ਜਾ ਰਹੇ ਹਾਂ, ਘਰ ਤੋਂ ਆਪਾਂ ਨਿਕਲ ਚੁੱਕੇ ਹਾਂ। ਤੇ ਚਲੋ ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ ਉੱਥੇ ਜਾ ਕੇ ਆਪਾਂ।
ਕੁਝ ਕਹਿਣਾ ਚਾਹੋਗੇ? ਮੈਂ ਤਾਂ ਇਹ ਕਹਿਣਾ ਵੀ ਸੰਗਤਾਂ ਵੱਧ ਤੋਂ ਵੱਧ ਉੱਥੇ ਆਇਆ ਕਰਨ, ਮੱਥਾ ਟੇਕਣ, ਬਹੁਤ ਸ਼ਰਧਾ ਵਾਲੀ ਜਗ੍ਹਾ ਜੀ। ਜੋ ਆਪਣੀ ਸੁੱਖ ਉੱਥੇ ਸੁੱਖ ਦਾ ਉਹ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ।
ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਤੰਦੇ ਬੱਦੇ ਦੇ ਪੁਲ ਤੇ। ਜਿਹੜੇ ਇੱਧਰਲੇ ਏਰੀਏ ਦੇ ਆ ਉਹਨਾਂ ਨੂੰ ਤਾਂ ਪਤਾ ਆ, ਜਿਹੜੇ ਸਾਡੇ ਲੁਧਿਆਣੇ ਏਰੀਏ ਦੇ ਹੋਣਗੇ ਉਹਨਾਂ ਨੂੰ ਨਹੀਂ ਪਤਾ ਹੋਏਗਾ, ਹਨਾ। ਤੇ ਇਹ ਦੇਖੋ, ਇਹ ਨਹਿਰ ਆ, ਇਹ ਤੰਦੇ ਵੱਦੇ ਦਾ ਪੁਲ ਆ।
ਇਹ ਅਮਲੋਹ ਨੂੰ ਵੀ ਜਾਂਦਾ ਰਸਤਾ ਜੀ ਇਹ।
ਹਾਂ, ਇਹ ਰਸਤਾ ਅਮਲੋਹ ਨੂੰ ਵੀ ਜਾਂਦਾ ਆ। ਇੱਧਰ ਦੀ ਆਪਾਂ ਜਾਂਦੇ ਹੁੰਦੇ ਆ ਰੋੜੇਵਾਲ ਸਾਹਿਬ। ਸਾਡੇ ਪਿੰਡ ਤੋਂ ਬਹੁਤ ਸਾਰੇ ਰਸਤੇ ਜਾਂਦੇ ਨੇ ਰੋੜੇਵਾਲ ਸਾਹਿਬ ਨੂੰ, ਤੇ ਅਸੀਂ ਕਦੇ ਕਿੱਧਰ ਦੀ ਚੱਲ ਜਾਂਦੇ, ਕਦੇ ਕਿੱਧਰ ਦੀ ਚੱਲ ਜਾਂਦੇ, ਕੋਈ ਸਾਡਾ ਇੱਕ ਪੱਕਾ ਰਸਤਾ ਨਹੀਂ ਹੈਗਾ, ਹਨਾ ਦਲਰਾਜ?
ਹਾਂਜੀ।
ਆਪਾਂ ਉੱਧਰ ਦੀ ਵੀ ਜਾਂਦੇ ਹੁੰਦੇ ਆ, ਹਨਾ। ਆਹ ਕਿਹੜਾ ਚੌੜੇ ਪੁਲਾਂ ਤੋਂ ਬਾਅਦ ਨਹੀਂ ਬੁੱਗਾ ਤਾਂ ਇੱਧਰ ਦੀ ਵੀ ਆਊ ਭਾਈ, ਜੋੜੇ ਪੁਲਾਂ ਤੋਂ ਨਹੀਂ ਥੱਲੇ ਨੂੰ ਉਤਰਦੇ ਹੁੰਦੇ, ਭਰਥਲਾ ਰਹਿੰਦਾ ਵਾ।
ਬੂੰਗੇ ਪਾ ਲਈਏ ਕੰਨੀ ਦੀ। ਜੋੜੇ ਪੁਲ ਤੋਂ ਬਾਅਦ ਭੁਰਥਲਾ ਆਉਂਦਾ, ਭਰਥ। ਹੂੰ। ਭਰਥਲੇ ਨੂੰ।
ਹਾਂਜੀ, ਆਹ ਵਾਲਾ ਪਿੰਡ ਹੈ ਸ਼ਾਇਦ ਮਾਲੋ ਵਾਲਾ। ਹੂੰ ਇੱਧਰ ਨੂੰ ਜਾਂਦੇ ਤਾਂ ਟਿੱਬੀ ਆ ਜਾਂਦਾ, ਅਮਲੋਹ ਆ ਜਾਂਦਾ, ਤੇ ਆਪਾਂ ਸਿੱਧਾ ਜਾਵਾਂਗੇ ਭਾਦਸੋਂ ਵੱਲ ਨੂੰ, ਤੇ ਜੱਸੋ ਮਾਜਰਾ ਪਿੰਡ ਆਊਗਾ, ਉੱਧਰ ਦੀ ਜਾਂਦੇ ਹੁੰਦੇ ਆਪਾਂ।
ਹਾਂਜੀ, ਹੁਣ ਆਪਾਂ ਦੱਤੂਪੁਰ ਪਹੁੰਚ ਚੁੱਕੇ ਹਾਂ। ਆਪਾਂ ਪ੍ਰਸ਼ਾਦ ਇੱਥੋਂ ਲੈ ਲਿਆ ਤੇ ਇੱਥੋਂ ਆਪਾਂ ਹੁਣ ਲੈਫਟ ਟਰਨ ਕਰਾਂਗੇ ਤੇ ਅੱਗੇ ਸ਼ਾਇਦ ਇੱਕ ਪਿੰਡ ਆਉਂਦਾ ਆ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਆ ਜਾਂਦਾ। ਹਾਂਜੀ, ਆਹ ਦੰਦਰਾਲਾ ਖਰੋੜ ਪਿੰਡ ਆਪਾਂ ਪਹੁੰਚ ਗਏ ਤੇ ਦੰਦਰਾਲਾ ਖਰੋੜ ਪਿੰਡ ਤੋਂ ਬਾਅਦ ਵਿੱਚ ਰੋੜੇਵਾਲ ਸਾਹਿਬ ਆ ਜਾਂਦਾ ਆ। ਚਲੋ ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਰੋੜੇਵਾਲ ਸਾਹਿਬ। ਇਹ ਮੇਨ ਰੋਡ ਤੋਂ ਛੋਟਾ ਰੋਡ ਜਾਂਦਾ ਹੈ ਗੁਰਦੁਆਰਾ ਸਾਹਿਬ ਨੂੰ। ਉਹ ਦੇਖੋ ਸਾਹਮਣੇ ਦਰਸ਼ਨ ਹੋ ਰਹੇ ਆ ਗੁਰਦੁਆਰਾ ਸਾਹਿਬ ਦੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਇੱਧਰ ਦੀ ਮੇਨ ਗੇਟ ਆਉਂਦਾ ਆ, ਜਿੱਥੋਂ ਮਤਲਬ ਮੇਨ ਗੇਟ ਤੋਂ ਐਂਟਰੀ ਹੁੰਦੀ ਆ ਗੁਰਦੁਆਰਾ ਸਾਹਿਬ ਦੀ।
ਇੱਧਰ ਰਸ਼ ਬੜਾ ਹੁੰਦਾ ਆ। ਤੇ ਆਹ ਦੇਖੋ, ਆ ਗਿਆ ਮੇਨ ਗੇਟ। ਇੱਕ ਐਂਟਰੀ ਇੱਥੋਂ ਹੁੰਦੀ ਆ ਤੇ ਆਪਾਂ ਇੱਧਰ ਦੀ ਨਹੀਂ ਜਾਂਦੇ, ਆਪਾਂ ਬੈਕ ਸਾਈਡ ਤੋਂ ਜਾਂਦੇ ਹਾਂ। ਇਹ ਸਕੂਲ ਬਣਿਆ ਹੋਇਆ ਬਾਬਾ ਜੀ ਦੇ ਨਾਮ ਤੇ ਪਿੰਡ ਦੇ ਵਿੱਚ। ਇੱਧਰ ਤੋਂ ਬੈਕ ਸਾਈਡ ਤੋਂ ਐਂਟਰੀ ਹੁੰਦੀ ਆ ਤੇ ਆਪਾਂ ਇੱਧਰ ਦੀ ਜਾ ਕੇ ਗੱਡੀ ਪਾਰਕ ਕਰਾਂਗੇ ਤੇ ਪਿਛਲੇ ਗੇਟ ਤੋਂ ਐਂਟਰ ਹੋਵਾਂਗੇ। ਇਹ ਦੇਖੋ, ਇੱਧਰ ਵੀ ਗੇਟ ਬਣਿਆ, ਇੱਧਰ ਵੀ ਨਿਸ਼ਾਨੀ ਹੈ ਗੇਟ ਦੀ। ਇਹ ਐਂਟਰ ਹੋ ਕੇ ਸਿੱਧਾ ਜਾ ਕੇ ਗੁਰਦੁਆਰਾ ਸਾਹਿਬ ਆ ਜਾਂਦਾ ਹੈ ਅੱਗੇ। ਇੱਧਰ ਦੀ ਜਾਣੀ ਪਹਿਲਾਂ ਮਾਰਕੀਟ ਵਗੈਰਾ ਆਉਂਦੀ ਆ, ਫਿਰ ਗੁਰੂ ਘਰ। ਇਹ ਦੇਖੋ, ਬੈਕ ਗੇਟ ਤੋਂ ਆਪਾਂ ਐਂਟਰ ਹੋ ਰਹੇ ਹਾਂ।
ਰਾਜਾ, ਬੜੀ ਦੂਰ ਦੀ ਬਾਤ ਹੈ, ਸਫ਼ਰ ਤੇਰਾ ਲੰਮਾ ਹੈ, ਤੈਨੂੰ ਹਰ ਕੋਈ ਲੋੜਦਾ ਉਡੀਕਦਾ ਹੈ, ਪਰ ਮੈਂ ਇਹ ਨਹੀਂ ਕਹਿੰਦਾ। ਅੱਗੇ ਅੱਗੇ ਦੇ ਮਨ ਘਬਰਾ ਜਾਂਦੇ ਨੇ। ਅੱਗੇ ਪੜਦਾ ਮੈਂ ਮਹਾਰਾਜ ਵਾਲੀ, ਤੇਰੇ ਸਿਰ ਤੇ ਗੂੰਜਦਾ ਮਰਦਾ, ਬਾਤਾਂ ਤੇਰੀਆਂ। ਮਰਜ਼ੀ ਨੂੰ ਆਉਣਾ ਪੈ ਗਿਆ।
ਹਾਂਜੀ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰ ਨੂੰ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਸੁਬਾਹ ਦੱਸਿਆ ਸੀ ਨਾ ਵੀ ਸ਼ਾਮ ਨੂੰ ਆਪਾਂ ਰਾੜਾ ਸਾਹਿਬ ਜਾਂਦੇ ਹੁੰਨੇ ਆ ਮੱਥਾ ਟੇਕਣ ਦੇ ਲਈ ਦਸਵੀਂ ਵਾਲੇ ਦਿਨ, ਤੇ ਆਪਾਂ ਹੁਣ ਘਰੋਂ ਨਿਕਲ ਚੁੱਕੇ ਆ ਗੁਰਦੁਆਰਾ ਸਾਹਿਬ ਜਾਣ ਦੇ ਲਈ। ਤੇ Nirvan ਵੀ ਸਕੂਲੋਂ ਆ ਗਈ ਸੀ, Nirvan ਵੀ ਨਾਲ ਹੈ ਆਪਣੇ ਤੇ ਅਰਬਨ ਵੀ ਨਾਲ ਆਇਆ ਆਪਣੇ ਗੁਰਦੁਆਰਾ ਸਾਹਿਬ ਜਾਣ ਦੇ ਲਈ। ਬੋਲੋ ਬਈ,
ਹੈਲੋ।
ਕਿੱਥੇ ਜਾ ਰਹੇ ਹੋ?
ਰਾੜਾ ਸਾਹਿਬ।
ਰਾੜਾ ਸਾਹਿਬ।
ਰਾੜਾ ਸਾਹਿਬ।
ਕੀ ਕਰਨ ਦੇ ਲਈ ਜਾ ਰਹੇ ਹੋ?
ਮੱਥਾ ਟੇਕਣ ਲਈ। ਮੱਥਾ ਟੇਕਣ ਲਈ।
ਕਿਵੇਂ ਟੇਕੋਗੇ Nirvan ਮੱਥਾ? ਕਿਵੇਂ ਟੇਕੋਗੇ ਮੱਥਾ?
ਆਏ ਆਏ।
ਕੀ ਕਹੋ?
ਬੜਾ ਬੀਜੀ। ਬੜਾ ਬੀਜੀ ਨਹੀਂ ਗਮਾ। ਬੜਾ ਬੀਜੀ। ਛੋਟਾ ਬੀਜੀ। ਬੜਾ ਬੀਜੀ। ਛੋਟਾ ਬੀਜੀ। ਔਰ ਔਰ ਮੋਟਾ ਵੀ ਆ ਗਿਆ।
ਬੜਾ ਬੀਜੀ।
ਔਰ ਮੋਟੇ ਵੀ ਇੱਥੇ ਖੇਲਾ ਗਿਆ।
ਹੈਂ,
ਸ਼ੇਰ ਆ ਗਿਆ।
ਹਾਂ, ਔਰ ਔਰ ਮਾਂ ਹਮਰੀ ਮੋਟਾ।
ਓ
ਹਮਰੀ ਮੋਟਰ ਤੇ ਦੇਖ ਲਾ।
ਹਮਾਰੀ ਮੋਟਰ ਤੇ ਸ਼ੇਰ ਆ ਗਿਆ।
ਹਾਂ,
ਓ ਦਿਲਰਾਜ,
ਔਰ ਸਾਡੇ ਵੀ ਤੇ ਵੀ ਆ ਗਿਆ ਸੀ ਸ਼ੇਰ।
ਅਮਰੀ ਮੋਟਰ ਤੇ ਚਿੱਤੇ ਆ ਗਏ, ਚਿੱਤੇ ਰਾਤ ਨੂੰ ਫਿਰਦੇ ਨੇ ਉਰੇ ਉਹ।
ਨਹੀਂ, ਉਹ ਨਾ ਤੈਨੂੰ ਕਰਦਾ ਹੁੰਦਾ ਨੇ।
ਹਾਂ,
ਓਏ
ਚਲੋ ਹੁਣ ਆਪਾਂ ਜਾ ਕੇ ਉੱਥੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਆਪਾਂ ਆਪਣੇ ਪਿੰਡ ਤੋਂ ਬਾਅਦ ਪਹੁੰਚ ਚੁੱਕੇ ਹਾਂ ਲਸਾੜੇ।
ਅੱਜ ਮੰਮੀ
ਇੱਧਰ ਦੀ ਜਾਵਾਂਗੇ ਆਪਾਂ ਰਾੜਾ ਸਾਹਿਬ। ਹਾਂਜੀ, ਹੁਣ ਆਪਾਂ ਪਹੁੰਚ ਗਏ ਗੁਰੂ ਘਰ ਜੀ। ਹਨੇਰਾ ਹੀ ਹੋ ਗਿਆ ਪਹੁੰਚਦੇ ਪਹੁੰਚਦੇ। ਆਪਾਂ ਮੇਨ ਗੇਟ ਤੋਂ ਐਂਟਰੀ ਨਹੀਂ ਕਰਾਂਗੇ, ਆਪਾਂ ਬੈਕ ਸਾਈਡ ਤੋਂ ਐਂਟਰੀ ਕਰਾਂਗੇ ਨਾ, ਕਿਉਂਕਿ ਦੁੱਧ ਵਾਲੀ ਢੋਲੀ ਵੱਡੀ ਕਰਕੇ ਫਿਰ ਉਹ ਦੂਰ ਤੋਂ ਚੱਕੀ ਨਹੀਂ ਜਾਂਦੀ। ਬੈਕ ਸਾਈਡ ਤੋਂ ਦੀ ਬਿਲਕੁਲ ਲੰਗਰ ਹਾਲ ਦੇ ਨੇੜੇ ਪਹੁੰਚ ਜਾਂਦੀ ਆ ਕਾਰ। ਆ ਦੇਖੋ, ਉਧਰ ਮੇਨ ਗੇਟ ਆ ਤੇ ਆਪਾਂ ਇਧਰੋਂ ਬੈਕ ਸਾਈਡ ਤੋਂ ਜਾ ਰਹੇ ਹਾਂ। ਬਸ ਨੂੰ ਆਪਾਂ ਇੱਥੇ ਲੰਗਰ ਛਕਿਆ ਸੀ ਨਾ। ਆਹ ਲੰਗਰ।
ਇਹਨੂੰ ਦੋ ਨੰਬਰ ਗੇਟ ਕਹਿੰਦੇ ਨੇ ਪਾਰਕਿੰਗ ਵਾਲਾ।
ਓਕੇ, ਹਾਂ, ਇੱਧਰ ਬੈਕ ਸਾਈਡ ਪਾਰਕਿੰਗ ਵੀ ਆ ਨਾ
ਆਹ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਥੱਲੇ ਤਾਂ ਸੜਕ ਤੇ ਹਨਾ।
ਸੜਕ ਵਾਲੀਆਂ। ਹੂੰ, ਵਧੀਆ ਉਹ ਕਰਦੀਆਂ ਨਾ, ਜਗਦੀਆਂ ਬੁੱਝਦੀਆਂ ਜੀਆਂ। ਆ ਦੇਖੋ, ਇਹ ਸਾਰੀ ਪਾਰਕਿੰਗ ਆ। ਇੱਥੇ ਸਾਰੇ ਗੱਡੀਆਂ, ਬੱਸਿਸ ਪਾਰਕ ਕਰਦੇ ਨੇ। ਬਹੁਤ ਵੱਡੀ ਆ ਨਾ ਅੰਦਰ ਰਸ਼ ਪਾਰਕਿੰਗ। ਗੇਟ ਲਾਤਾ ਇੱਥੇ,
ਹੂੰ,
ਅੱਗੇ ਓਪਨ ਹੁੰਦਾ ਸੀ, ਉਹ ਬਾਬਾ ਜੀ ਖੋਲਣਗੇ।
ਉਹ ਖੋਲ ਦੇਣਗੇ।
ਆਪਾਂ ਨੂੰ ਖੋਲਿਆ ਗੇਟ ਬਾਬਾ ਜੀ ਨੇ, ਕਿਉਂਕਿ ਆਪਾਂ ਦੱਸਿਆ ਵੀ ਦੁੱਧ ਵਾਲੀ ਢੋਲੀ ਵੱਡੀ ਆ, ਦੂਰੋਂ ਚੱਕਣੀ ਔਖੀ ਆ।
ਮੇਰਾ ਮੁਕੱਦਗਾ ਮਿਲ ਗਈ।
ਬੈਕ ਸਾਈਡ ਤੋਂ ਬਣ ਰਿਹਾ ਨਾ, ਕਿੰਨਾ ਸੋਹਣਾ ਗੇਟ ਬਣਾਤਾ।
ਨਾ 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 ਨਾ।
ਨਿਕਲ ਗਈ, ਨਿਕਲ ਗਈ। ਆ ਦੇਖੋ, ਇੱਧਰ ਆਪਾਂ ਬਿਲਕੁਲ ਲੰਗਰ ਹਾਲ ਦੇ ਕੋਲ ਪਹੁੰਚ ਗਏ।
ਅੱਗੇ ਗੱਡੀ ਉਹਦੇ ਅੱਗੇ ਗੱਡੀ ਗਏ, ਗੱਡੀ ਮੋੜ ਗਏ, ਮੰਡੀ ਮੋੜ ਗੱਡੀ ਮੋੜ।
ਚਲੋ ਅਰਪਨ।
ਆਪਣੇ ਭਗਤੇ ਲਾ ਲੋ ਜੀ, ਸਾਨੂੰ ਆਪਣੇ ਭਗਤੇ ਲਾ ਲੋ, ਆਪਣੇ ਭਗਤੇ ਲਾ ਲੋ ਜੀ, ਸਾਨੂੰ ਆਪਣੇ ਭਗਤੇ ਲਾ ਲੋ।
ਉਧਰੋਂ ਮੇਨ ਗੇਟ ਦੀ ਐਂਟਰੀ ਆ ਤੇ ਆਪਾਂ ਬੈਕ ਸਾਈਡ ਤੋਂ ਆਏ ਆ।
ਪੂਰਾ ਪ੍ਰਭ ਰਾਖਿਆ, ਪੂਰਾ ਸਾਡਾ ਨਾਮ,
ਵਾਹਿਗੁਰੂ ਦਾ
ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਗਾਓ ਸੰਗ ਦੇ ਗੁਣ ਪੂਰਿਆਂ ਗੁਰਾਂ ਦੇ, ਗਾਓ ਸੰਗ ਦੇ ਗੁਣ ਪੂਰਿਆਂ ਗੁਰਾਂ ਦੇ।
ਗੁਰਾਂ ਦੇ।
ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਪਿਆਰੇ ਸੰਤ ਨੇ ਜਪਾਉਂਦੇ ਤੇਰਾ ਨਾਮ, ਰਾਮ ਦਾਤਾ ਮੁਕਤ।